ਸ਼ਰਾਬ ਦੀ ਹਾਲਤ 'ਚ ਟਰੈਕਟਰ ਤੇ ਸਟੰਟ ਕਰਦੇ ਹੋਏ ਪਲਟ ਗਿਆ ਟਰੈਕਟਰ, ਟਰੈਕਟਰ ਦੀ ਲਪੇਟ ਵਿੱਚ ਆਇਆ ਇੱਕ ਨੌਜਵਾਨ ਜ਼ਖਮੀ। ਸ਼ਰਾਬੀ ਹਾਲਤ 'ਚ ਟਰੈਕਟਰ ਤੇ ਸਟੰਟ ਕਰਨ ਦਾ ਮਾਮਲਾ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਆਇਆ, ਜਦੋਂ ਕੁਝ ਨੌਜਵਾਨ ਟਰੈਕਟਰ ਤੇ ਸਟੰਟ ਕਰ ਰਹੇ ਸਨ ਕਿ ਉਹਨਾਂ ਦਾ ਟਰੈਕਟਰ ਪਲਟ ਗਿਆ ਅਤੇ ਇਸ ਟਰੈਕਟਰ ਦੀ ਚਪੇਟ ਵਿੱਚ ਆਉਣ ਨਾਲ ਪ੍ਰਭਜੋਤ ਸਿੰਘ ਨਾਮਕ ਨੌਜਵਾਨ ਜ਼ਖਮੀ ਹੋ ਗਿਆ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਗੱਡੀ ਸਮੇਤ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਗੁਰਦਾਸਪੁਰ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੇਫਟੀ ਫੋਰਸ ਦੇ ਕਰਮਚਾਰੀ ਨੇ ਦੱਸਿਆ ਕਿ ਉਹਨਾਂ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਤੇ ਇੱਕ ਟਰੈਕਟਰ ਪਲਟਿਆ ਹੈ, ਜਿਸ ਤੇ ਪੰਜ ਨੌਜਵਾਨ ਸਵਾਰ ਸਨ। ਜਦੋਂ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਤਾਂ ਟਰੈਕਟਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ ਅਤੇ ਟਰੈਕਟਰ ਤੇ ਬੈਠਾ ਇੱਕ ਨੌਜਵਾਨ ਪ੍ਰਭਜੋਤ ਸਿੰਘ ਜ਼ਖਮੀ ਹੋ ਗਿਆ ਸੀ, ਜਿਸ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਐਂਬੂਲੈਂਸ ਬੁਲਾ ਕੇ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਇਹਨਾਂ ਚੋਂ ਇੱਕ ਨੌਜਵਾਨ, ਜੋ ਹਰਪ੍ਰੀਤ ਸਿੰਘ ਪਿੰਡ ਸਹਰੀ ਦਾ ਰਹਿਣ ਵਾਲਾ ਹੈ, ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ASI ਨੇ ਦੱਸਿਆ ਕਿ ਕੁਝ ਲੜਕਿਆਂ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹਨਾਂ ਕੋਲੋਂ ਟਰੈਕਟਰ ਚੋਂ ਇੱਕ ਤਲਵਾਰ ਵੀ ਬਰਾਮਦ ਹੋਈ ਹੈ, ਜਿਸ ਨੂੰ ਕਬਜ਼ੇ 'ਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਮਾਮਲੇ ਦੀ ਸੂਚਨਾ ਸੰਬੰਧਿਤ ਪੁਲਿਸ ਥਾਣਾ ਸਿਟੀ ਨੂੰ ਦੇ ਦਿੱਤੀ ਗਈ ਹੈ ਤੇ ਜੇਕਰ ਕੋਈ ਸ਼ਿਕਾਇਤ ਕਰਦਾ ਹੈ ਤਾਂ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹਨੇ ਸਾਲੇ ਨੇ ਹੁੰਦਾ ਜਿਹੜਾ ਫੜਿਆ। ਮੈਂ ਉਹਨੂੰ ਕਿਹਾ, ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਦਾ ਹੀ ਸਰ। ਪਤਾ ਨਹੀਂ ਜੀ ਸਰ, ਠੀਕ ਆ ਭਾਈ। ਸਰ, ਸਾਡੇ ਚਾਚੇ ਦੇ ਮੁੰਡੇ ਦਾ।
ਦਿਓਲ ਵਾਲੇ ਲੱਗ ਗਏ, ਦਿਓਲ ਵਾਲੇ।
ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰ, ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਗੱਲ ਹੀ ਰੱਖੀ ਵਿੱਚ। ਪਰਚਾ ਦਰਜ ਕਰਾਉਣੇ।
ਸਰ, ਅਸੀਂ ਪਰਚਾ ਮਾਰੇ ਆ। ਸਰ ਜੀ, ਮੇਰੀ ਗੱਲ ਸੁਣੋ। ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ ਹੈ, ਕੋਈ ਪਛਤਾਵਾ ਕੋਈ ਕੁਛ ਨਹੀਂ। ਹੱਥ ਨਾਲ ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ।
ਪਰ ਉਹਨੇ ਟਰਾਲੀ ਤੇ ਲਾ ਹੀ ਨਾਲ ਥੋੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੇ ਕੋਲ ਏਜੰਸੀ, ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਭੈਣ ਚੋਦ ਨੇ ਇੱਧਰ ਲਿਆਂਦਾ। ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ। ਸਰ, ਨਵਾਂ ਲਿਆ 2 ਮਹੀਨੇ, ਉਹ ਚਲਾਉਂਦਾ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਨਹੀਂ ਚਲਾਉਂਦਾ। ਹਾਂਜੀ, ਨਹੀਂ ਸਰ। ਸਰ, ਉਹੀ ਚਲਾਉਂਦੇ, ਉਹਨੇ ਹੀ ਚਲਾਇਆ ਆਉਂਦੇ ਆ, ਉਹਨੇ ਜਾਂਦੇ ਆ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ।
ਅਸੀਂ ਐਸਐਸਐਫ ਸੜਕ ਸੁਰੱਖਿਆ force ਗੁਰਦਾਸਪੁਰ, ASI Surinder Singh, wireless control room ਤੋਂ ਸੂਚਨਾ ਮਿਲੀ ਵੀ ਬੱਸ ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ, ਜਦੋਂ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ ਆਈਓ ਆਉਂਦਾ ਤੇ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।